ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਅੱਜ ਅਸੀਂ ਇੱਕ ਹੋਰ ਉਹਨਾਂ ਦੀ ਜੀਵਨ ਝਲਕੀ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀਓ, ਜਿਸ ਜੀਵਨ ਝਲਕੀ ਦਾ ਜ਼ਿਕਰ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਹਦਾ ਸਿਰਲੇਖ ਹੈ ਅਰਦਾਸ ਦੀ ਤਾਕਤ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀਓ, ਸੰਤਾਂ ਦੇ ਪ੍ਰਤਾਪ ਦੇ ਸਦਕਾ ਸੰਗਤਾਂ ਦੂਰੋਂ ਨੇੜਿਓਂ ਡੇਰਾ ਜੋਤੀ ਸਰੂਪ ਸਾਹਿਬ ਨਾਲ ਜੁੜੀਆਂ ਹਨ। ਬਾਬਾ ਜੀ ਸਾਰਿਆਂ ਨੂੰ ਸਤਿਗੁਰਾਂ ਉੱਪਰ ਸਿਦਕ ਅਤੇ ਭਰੋਸਾ ਰੱਖਣ ਦੀ ਤਾਕੀਦ ਕਰਿਆ ਕਰਦੇ ਸਨ। ਸਾਧ ਸੰਗਤ ਜੀ, ਇੱਕ ਗੁਰਬਾਣੀ ਵਿੱਚੋਂ ਫੁਰਮਾਨ ਲੇਖਕ ਸਾਹਿਬ ਨੇ ਇਸ ਕਿਤਾਬ ਵਿੱਚ ਦਿੱਤਾ ਹੈ, ਜੋ ਕਿ ਇਸ ਤਰ੍ਹਾਂ ਹੈ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਸਾਧ ਸੰਗਤ ਜੀਓ, ਬਾਬਾ ਜੀ ਦੀ ਸੰਗਤ ਵਿੱਚੋਂ ਮਾਤਾ ਪ੍ਰੀਤਮ ਕੌਰ ਜੀ ਕਾਫੀ ਅਰਸੇ ਤੋਂ ਬਾਬਾ ਜੀ ਦੇ ਨਾਲ ਜੁੜੇ ਹੋਏ ਨੇ। ਇੱਕ ਵਾਰੀ ਦੀ ਗੱਲ ਹੈ, ਮਾਤਾ ਪ੍ਰੀਤਮ ਕੌਰ ਜੀ ਆਪਣੇ ਤਿੰਨਾਂ ਪੁੱਤਰਾਂ ਨੂੰ ਨਾਲ ਲੈ ਕੇ ਮਹਾਂਪੁਰਖਾਂ ਦੇ ਪਾਸ ਡੇਰੇ ਪਹੁੰਚੇ ਅਤੇ ਆ ਕੇ ਬੇਨਤੀ ਕੀਤੀ, ਬਾਬਾ ਜੀ, ਟੈਲੀਵਿਜ਼ਨ ਬਣਾਉਣ ਦਾ ਕਾਰਖਾਨਾ ਖੋਲ੍ਹਣਾ ਹੈ, ਆਪ ਜੀ ਕਿਰਪਾ ਕਰੋ ਅਤੇ ਦਿੱਲੀ ਆ ਕੇ ਉਸ ਕਾਰਖਾਨੇ ਦਾ ਨੀਂਹ ਪੱਥਰ ਰੱਖੋ। ਸਾਧ ਸੰਗਤ ਜੀ, ਇੰਨਾ ਸੁਣਦਿਆਂ ਸਾਰ ਹੀ ਦਿਆਲੂ ਸੰਤਾਂ ਨੇ ਅਗਲੇ ਹੀ ਦਿਨ ਤਿਆਰੀ ਕਰ ਲਈ। ਕੁਝ ਸੇਵਕਾਂ ਨੂੰ ਨਾਲ ਲੈ ਕੇ ਮਾਤਾ ਜੀ ਹੋਰਾਂ ਦੇ ਨਾਲ ਦਿੱਲੀ ਪਹੁੰਚ ਗਏ। ਸਾਧ ਸੰਗਤ ਜੀਓ, ਘਰ ਪਹੁੰਚਣ ਤੇ ਘਰ ਦੇ ਸਾਰੇ ਜੀਅ ਹਾਜ਼ਰ ਸਨ। ਸਭ ਤੋਂ ਵੱਡਾ ਪੁੱਤਰ ਬਲਦੇਵ ਸਿੰਘ, ਵਿਚਕਾਰਲਾ ਪੁੱਤਰ ਗੁਰਮੀਤ ਸਿੰਘ ਅਤੇ ਛੋਟਾ ਪੁੱਤਰ ਪੱਪੂ ਸਭ ਨਾਲ ਹੀ ਹਾਜ਼ਰ ਸਨ।
ਘਰ ਵਿੱਚ ਹੀ ਇੱਕ ਵੱਖਰੇ ਕਮਰੇ ਵਿੱਚ ਮਾਤਾ ਪ੍ਰੀਤਮ ਕੌਰ ਜੀ ਨੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਜਿਸ ਦੀ ਸੇਵਾ ਮਾਤਾ ਪ੍ਰੀਤਮ ਕੌਰ ਜੀ ਖੁਦ ਹੀ ਕਰਿਆ ਕਰਦੇ ਸਨ। ਸਾਧ ਸੰਗਤ ਜੀਓ, ਲੰਗਰ ਪਾਣੀ ਛਕਿਆ ਗਿਆ। ਲੰਗਰ ਪਾਣੀ ਛਕਣ ਉਪਰੰਤ ਸਭ ਨੇ ਮਿਲ ਕੇ ਸਲਾਹ ਕੀਤੀ ਕਿ ਮਾਤਾ ਜੀ ਸਵੇਰੇ ਪਾਠ ਕਰਕੇ ਦੇਗ ਬਣਾਉਣਗੇ, ਜਿਸ ਉਪਰੰਤ ਬਾਬਾ ਜੀ ਕੋਲੋਂ ਉਸ ਜਗ੍ਹਾ ਤੇ ਨੀਂਹ ਪੱਥਰ ਰਖਵਾ ਲਵਾਂਗੇ ਜਿੱਥੇ ਫੈਕਟਰੀ ਲਾਉਣੀ ਹੈ। ਸਾਧ ਸੰਗਤ ਜੀ, ਰਾਤ ਗੁਜ਼ਰੀ, ਜਿਉਂ ਹੀ ਸਵੇਰ ਹੋਈ, ਜੋ ਕੁਝ ਵਿਚਾਰਿਆ ਸੀ ਉਵੇਂ ਹੀ ਕੀਤਾ ਗਿਆ। ਮਾਤਾ ਜੀ ਨੇ ਸਵੇਰੇ ਪਾਠ ਕੀਤਾ, ਉਪਰੰਤ ਦੇਗ ਬਣਾਈ ਅਤੇ ਸਾਰਾ ਪਰਿਵਾਰ ਦੇਗ ਲੈ ਕੇ ਫੈਕਟਰੀ ਵਾਲੀ ਜਗ੍ਹਾ ਤੇ ਪਹੁੰਚ ਗਿਆ। ਸਾਧ ਸੰਗਤ ਜੀਓ, ਬਾਬਾ ਜੀ ਵੀ ਉਸ ਫੈਕਟਰੀ ਵਾਲੀ ਜਗ੍ਹਾ ਤੇ ਪਹੁੰਚ ਗਏ। ਬਾਬਾ ਜੀ ਦੇ ਕਹੇ ਅਨੁਸਾਰ ਆਨੰਦ ਸਾਹਿਬ ਦਾ ਪਾਠ ਕੀਤਾ ਗਿਆ। ਪਾਠ ਕਰਨ ਉਪਰੰਤ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ। ਸਾਧ ਸੰਗਤ ਜੀਓ, ਐਨ ਉਸੇ ਵਕਤ ਰੱਬ ਦੀ ਕਰਨੀ ਐਸੀ ਹੋਈ ਕਿ ਜਿਉਂ ਹੀ ਅਰਦਾਸ ਕਰਕੇ ਪ੍ਰਸ਼ਾਦ ਵਰਤਾਇਆ ਗਿਆ, ਬਾਰਿਸ਼ ਇੰਨੇ ਜ਼ੋਰ ਦੀ ਆਈ ਕਿ ਮਿੰਟੋ ਮਿੰਟੀ ਗੋਡੇ ਗੋਡੇ ਪਾਣੀ ਖੜ੍ਹਾ ਹੋ ਗਿਆ। ਸਾਧ ਸੰਗਤ ਜੀਓ, ਗੁਰਬਾਣੀ ਦਾ ਇੱਕ ਹੋਰ ਫਰਮਾਨ ਇਸ ਕਿਤਾਬ ਵਿੱਚ ਦਿੱਤਾ ਗਿਆ ਹੈ, ਜੋ ਕਿ ਇਸ ਪ੍ਰਕਾਰ ਹੈ। ਮਨ ਤੂੰ ਮਤ ਮਾਨ ਕਰਹਿ, ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਹੁ। ਅੰਤਰ ਅਗਿਆਨ ਹਉ ਬਦ ਹੈ, ਸੱਚ ਸ਼ਬਦ ਮਲ ਖੋਹੁ। ਸਾਧ ਸੰਗਤ ਜੀਓ, ਹੁਕਮਨਾਮੇ ਦੇ ਨਾਲ ਹੀ ਮੁਸਲੇਧਾਰ ਬਾਰਿਸ਼ ਅਚਨਚੇਤ ਹੀ ਆ ਗਈ। ਵੇਖਦਿਆਂ ਹੀ ਵੇਖਦਿਆਂ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ। ਜਿਸ ਪਲਾਟ ਵਿੱਚ ਨੀਂਹ ਰੱਖਣੀ ਸੀ, ਹੁਣ ਉਹ ਪਲਾਟ ਪਾਣੀ ਦਾ ਤਲਾਅ ਬਣ ਚੁੱਕਾ ਸੀ। ਸਾਧ ਸੰਗਤ ਜੀ, ਸਾਰਾ ਹੀ ਪਰਿਵਾਰ ਹੈਰਾਨਗੀ ਅਤੇ ਪਰੇਸ਼ਾਨੀ ਨਾਲ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਿਆ ਅਤੇ ਮਨ ਵਿੱਚ ਸਾਰੇ ਹੀ ਸੋਚਣ ਲੱਗ ਪਏ ਕਿ ਇੱਥੇ ਤਾਂ ਅੱਜ ਬਾਬਾ ਜੀ ਦੇ ਹੱਥੋਂ ਨੀਂਹ ਪੱਥਰ ਰਖਵਾਣਾ ਸੀ ਤੇ ਹੁਣ ਕੀ ਕਰੀਏ?
ਬਾਰਿਸ਼ ਇੰਨੀ ਹੋ ਗਈ, ਪਾਣੀ ਭਰ ਚੁੱਕਾ ਹੈ, ਹੁਣ ਕੀ ਕੀਤਾ ਜਾਵੇਗਾ? ਸਾਧ ਸੰਗਤ ਜੀਓ, ਹੁਣ ਬਾਬਾ ਜੀ ਨੇ ਕਿਹਾ ਕਿ ਸਤਿਗੁਰਾਂ ਤੇ ਪ੍ਰਤੀਤ ਰੱਖਣ ਵਾਲੇ ਕਦੇ ਦੁਚਿੱਤੀ ਵਿੱਚ ਨਹੀਂ ਪੈਂਦੇ। ਉਹ ਆਪਣੇ ਇਰਾਦੇ ਅਟਲ ਰੱਖਦੇ ਹਨ। ਸਾਧ ਸੰਗਤ ਜੀਓ, ਇਤਿਹਾਸ ਵਿੱਚੋਂ ਬਾਬਾ ਜੀ ਨੇ ਇੱਕ ਵਾਕਿਆ ਸੁਣਾਉਂਦਿਆਂ ਹੋਇਆਂ ਕਿਹਾ ਕਿ ਭਾਈ ਪਾਰੋ ਡੱਲੇ ਤੋਂ ਹਰ ਰੋਜ਼ ਸਤਿਗੁਰਾਂ ਦੇ ਦਰਸ਼ਨ ਲਈ ਬਿਆਸ ਦਰਿਆ ਪਾਰ ਕਰਕੇ ਅੰਮ੍ਰਿਤਸਰ ਜਾਇਆ ਕਰਦੇ ਸਨ। ਦਰਿਆ ਤੇ ਪਹੁੰਚ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨੀ ਅਤੇ ਨਿਝੱਕ ਹੋ ਕੇ ਘੋੜਾ ਦਰਿਆ ਵਿੱਚ ਵਾੜ ਦੇਣਾ ਅਤੇ ਬਿਨਾਂ ਕਿਸੇ ਨੁਕਸਾਨ ਦੇ ਆਸਾਨੀ ਨਾਲ ਦਰਿਆ ਨੂੰ ਪਾਰ ਕਰ ਜਾਂਦੇ ਅਤੇ ਜਾ ਗੁਰੂ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ। ਸਾਧ ਸੰਗਤ ਜੀਓ, ਇੱਕ ਦਿਨ ਦੀ ਗੱਲ ਹੈ ਕਿ ਦਰਿਆ ਵਿੱਚ ਹੜ੍ਹ ਆਇਆ ਹੋਇਆ ਸੀ। ਜਿਉਂ ਹੀ ਭਾਈ ਪਾਰੋ ਜੀ ਆਪਣਾ ਘੋੜਾ ਲੈ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਬਿਆਸ ਦਰਿਆ ਦੇ ਕਿਨਾਰੇ ਪਹੁੰਚੇ ਤੇ ਉੱਥੇ ਇੱਕ ਨਵਾਬ ਵੀ ਆਪਣੀ ਸੈਨਿਕ ਟੁਕੜੀ ਨਾਲ ਦਰਿਆ ਨੂੰ ਪਾਰ ਕਰਨ ਵਾਸਤੇ ਖੜ੍ਹਾ ਹੋ ਕੇ ਪਾਣੀ ਦੇ ਉਤਰਨ ਦੀ ਉਡੀਕ ਕਰ ਰਿਹਾ ਸੀ। ਸਾਧ ਸੰਗਤ ਜੀਓ, ਇੰਨੇ ਨੂੰ ਭਾਈ ਪਾਰੋ ਜੀ ਆਏ, ਹੱਥ ਜੋੜ ਕੇ ਸਿਰ ਝੁਕਾਇਆ, ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਅਤੇ ਘੋੜਾ ਦਰਿਆ ਵਿੱਚ ਠੇਲ੍ਹ ਦਿੱਤਾ। ਵੇਖਦਿਆਂ ਹੀ ਵੇਖਦਿਆਂ ਭਾਈ ਪਾਰੋ ਜੀ ਬਿਨਾਂ ਕਿਸੇ ਨੁਕਸਾਨ ਦੇ ਦਰਿਆ ਨੂੰ ਪਾਰ ਕਰ ਗਏ। ਸਾਧ ਸੰਗਤ ਜੀਓ, ਹੜ੍ਹ ਹੋਣ ਕਾਰਨ ਪਾਣੀ ਬੇਸ਼ੁਮਾਰ ਸੀ ਅਤੇ ਉਹ ਨਵਾਬ ਉੱਥੇ ਹੀ ਖੜ੍ਹਾ ਇਹ ਸਭ ਕੁਝ ਵੇਖਦਾ ਰਿਹਾ। ਹੁਣ ਭਾਈ ਪਾਰੋ ਜੀ ਦਰਸ਼ਨ ਕਰਕੇ ਜਦੋਂ ਵਾਪਸ ਆਏ ਤਾਂ ਨਵਾਬ ਅਜੇ ਵੀ ਉੱਥੇ ਹੀ ਖੜ੍ਹਾ ਸੀ। ਭਾਈ ਸਾਹਿਬ ਜੀ ਦੇ ਨਜ਼ਦੀਕ ਆਉਣ ਤੇ ਉਸ ਨਵਾਬ ਨੇ ਅੱਗੇ ਹੋ ਕੇ ਪੁੱਛਿਆ ਕਿ ਤੁਸੀਂ ਕਿਵੇਂ ਇੰਨਾ ਚੜ੍ਹਿਆ ਹੋਇਆ ਦਰਿਆ ਪਾਰ ਕਰਦੇ ਹੋ? ਉਸ ਨਵਾਬ ਦੇ ਇੰਨਾ ਪੁੱਛਣ ਤੇ ਭਾਈ ਪਾਰੋ ਜੀ ਨੇ ਕਿਹਾ ਕਿ ਇਹ ਮੇਰੇ ਸਤਿਗੁਰਾਂ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਦਾ ਹੀ ਪ੍ਰਤਾਪ ਹੈ। ਅਰਦਾਸ ਕਰਨ ਉਪਰੰਤ ਮੇਰੇ ਸਤਿਗੁਰਾਂ ਦਾ ਹੱਥ ਮੇਰੇ ਸਿਰ ਤੇ ਆ ਜਾਂਦਾ ਹੈ, ਜਿਸ ਕਾਰਨ ਅਸੀਂ ਦਰਿਆ ਆਸਾਨੀ ਨਾਲ ਪਾਰ ਕਰ ਲੈਂਦੇ ਹਾਂ। ਸਾਧ ਸੰਗਤ ਜੀਓ, ਇੰਨਾ ਸੁਣਨ ਦੀ ਦੇਰ ਸੀ, ਉਹ ਨਵਾਬ ਦਾ ਮਨ ਪਸੀਜ ਗਿਆ।
ਅਤੇ ਹੁਣ ਉਹ ਨਵਾਬ ਭਾਈ ਭਾਰੋ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਭਾਈ ਜੀ, ਐਸੇ ਸਤਿਗੁਰਾਂ ਦੇ ਮੈਨੂੰ ਵੀ ਦਰਸ਼ਨ ਕਰਵਾ ਦਿਓ, ਜਿਨ੍ਹਾਂ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਸਦਕਾ ਚੜ੍ਹੇ ਹੋਏ ਦਰਿਆ ਵਿੱਚੋਂ ਵੀ ਤੁਸੀਂ ਆਸਾਨੀ ਨਾਲ ਘੋੜੇ ਸਣੇ ਪਾਰ ਕਰ ਗਏ ਹੋ। ਕਿਰਪਾ ਕਰੋ, ਮੈਨੂੰ ਵੀ ਐਸੇ ਸਤਿਗੁਰਾਂ ਦੇ ਕੋਲ ਲੈ ਚੱਲੋ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਹੋਇਆ। ਨਵਾਬ ਨੇ ਸਤਿਗੁਰਾਂ ਕੋਲੋਂ ਨਾਮ ਲਿਆ ਅਤੇ ਆਪਣੀ ਟੁਕੜੀ ਸਮੇਤ ਸਿੱਖ ਬਣ ਗਏ। ਹੁਣ ਇਹ ਵੀ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਨਿਸੰਗ ਆਉਣ ਜਾਣ ਲੱਗ ਪਏ। ਸਾਧ ਸੰਗਤ ਜੀਓ, ਵਿਸ਼ਵਾਸ ਵਿੱਚ ਵੱਡੀ ਕਰਾਮਾਤ ਹੈ। ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਸਤਿਗੁਰਾਂ ਦੇ ਹੁਕਮ ਨਾਲ ਪੰਜਾਬ ਵਿੱਚ ਆ ਕੇ ਭੜਥੂ ਪਾ ਦਿੱਤਾ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ, ਸਢੌਰੇ ਅਤੇ ਸਮਾਣੇ ਨੂੰ ਤਹਿਸ ਨਹਿਸ ਕਰ ਦਿੱਤਾ। ਸਾਧ ਸੰਗਤ ਜੀ, ਹੁਣ ਬਾਬਾ ਜੀ ਨੇ ਕਿਹਾ ਕਿ ਅਰਦਾਸ ਹੋ ਚੁੱਕੀ ਹੈ, ਹੁਕਮਨਾਮਾ ਲੈ ਲਿਆ ਗਿਆ ਹੈ, ਲਿਆਓ ਨੀਹਾਂ ਵਾਲੀਆਂ ਪੰਜ ਇੱਟਾਂ, ਹੁਣ ਰੁਕਣ ਦਾ ਕੋਈ ਕੰਮ ਨਹੀਂ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਕੀਤਾ ਗਿਆ। ਇੱਟਾਂ ਲੈ ਕੇ ਆਂਦੀਆਂ ਗਈਆਂ। ਪਹਿਲੀ ਇੱਟ ਮਹਾਂਪੁਰਖਾਂ ਨੇ ਆਪ ਪਾਣੀ ਵਿੱਚ ਸੁੱਟੀ ਅਤੇ ਫਿਰ ਬਾਕੀ ਦੇ ਚੌਹਾਂ ਜੀਆਂ ਨੇ ਵਾਰੀ ਵਾਰੀ ਇੱਕ ਇੱਕ ਕਰਕੇ ਬਾਕੀ ਦੀਆਂ ਚਾਰ ਇੱਟਾਂ ਵੀ ਪਾਣੀ ਵਿੱਚ ਸੁੱਟ ਦਿੱਤੀਆਂ। ਸਾਧ ਸੰਗਤ ਜੀਓ, ਜ਼ਮੀਨ ਭਾਵੇਂ ਨਜ਼ਰ ਨਹੀਂ ਸੀ ਆਉਂਦੀ, ਪਰ ਬਾਬਾ ਜੀ ਨੇ ਤਾਕੀਦ ਕੀਤੀ ਕਿ ਪਾਣੀ ਸੁੱਕਣ ਤੋਂ ਬਾਅਦ ਜਿੱਥੇ ਜਿੱਥੇ ਵੀ ਇਹ ਪੰਜੇ ਇੱਟਾਂ ਰੱਖੀਆਂ ਗਈਆਂ ਹਨ, ਉੱਥੇ ਹੀ ਉਹਨਾਂ ਦੇ ਉੱਤੇ ਹੀ ਨੀਂਹ ਰੱਖ ਦਿਓ। ਇੱਟਾਂ ਨਾ ਹੀ ਚੁੱਕਣੀਆਂ ਨੇ ਅਤੇ ਨਾ ਹੀ ਹਿਲਾਉਣੀਆਂ ਨੇ। ਸਾਧ ਸੰਗਤ ਜੀਓ, ਇਸੇ ਤਰ੍ਹਾਂ ਹੀ ਕੀਤਾ ਗਿਆ। ਉਸ ਤੋਂ ਬਾਅਦ ਉੱਥੇ ਬਿਲਡਿੰਗ ਬਣ ਗਈ, ਕਾਰਖਾਨਾ ਵੀ ਲੱਗ ਗਿਆ ਅਤੇ ਟੈਕਸਲਾ ਟੀਵੀ ਦਾ ਨਿਰਮਾਣ ਹੋਣਾ ਸ਼ੁਰੂ ਹੋ ਗਿਆ। ਸਾਧ ਸੰਗਤ ਜੀਓ, ਬਾਬਾ ਜੀ ਦੀ ਕਿਰਪਾ ਸਦਕਾ ਪੂਰੇ ਦੇਸ਼ ਭਰ ਵਿੱਚ ਇਹ ਟੀਵੀ ਬਹੁਤ ਮਸ਼ਹੂਰ ਹੋਇਆ ਅਤੇ ਬਹੁਤ ਜ਼ਿਆਦਾ ਵਿਕਿਆ। ਸਾਧ ਸੰਗਤ ਜੀਓ, ਹੁਣ ਉੱਥੇ ਦੋ ਕਾਰਖਾਨੇ ਲੱਗ ਚੁੱਕੇ ਹਨ। ਸਤਿਗੁਰਾਂ ਤੇ ਪੂਰਨ ਭਰੋਸਾ ਕਰਾਮਾਤ ਦਾ ਕੰਮ ਕਰਦਾ ਹੈ। ਇਸ ਤੋਂ ਉਪਰੰਤ ਮਾਤਾ ਪ੍ਰੀਤਮ ਕੌਰ ਜੀ ਨੇ ਬਾਬਾ ਜੀ ਨੂੰ ਡੇਰੇ ਵਿੱਚ ਆ ਕੇ ਇੱਕ ਬੱਸ ਵੀ ਭੇਟਾ ਕੀਤੀ।
ਸਾਧ ਸੰਗਤ ਜੀਓ, ਪਰ ਉਹ ਬੱਸ ਮਹਾਂਪੁਰਖਾਂ ਨੇ 2003 ਵਿੱਚ ਹਜ਼ੂਰ ਸਾਹਿਬ ਸੰਗਤਾਂ ਦੀ ਸੇਵਾ ਲਈ ਸੰਤ ਬਾਬਾ ਬਲਵਿੰਦਰ ਸਿੰਘ ਜੀ ਕੋਲ ਭੇਜ ਦਿੱਤੀ। ਸਾਧ ਸੰਗਤ ਜੀਓ, ਮਹਾਂਪੁਰਖ ਆਪਣੇ ਸੇਵਕਾਂ ਦੀ ਹਰ ਜਗ੍ਹਾ ਤੇ ਲਾਜ ਰੱਖਦੇ ਹਨ। ਆਪਣਾ ਹੱਥ ਦੇ ਕੇ ਹਰ ਵਿਘਨ ਵਿੱਚ, ਹਰ ਔਗਣ ਵਿੱਚ ਉਹਨਾਂ ਦੀ ਸਹਾਇਤਾ ਕਰਦੇ ਨੇ ਤੇ ਉਸ ਵਿਘਨ ਤੋਂ ਪਾਰ ਕਰਨ ਦਾ ਰਸਤਾ ਵੀ ਆਪ ਹੀ ਸੁਝਾਉਂਦੇ ਨੇ। ਸਾਧ ਸੰਗਤ ਜੀਓ, ਇਹ ਵਾਕਿਆ ਬਾਬਾ ਜੀ ਆਪ ਸੁਣਾਇਆ ਕਰਦੇ ਸਨ। ਸਾਧ ਸੰਗਤ ਜੀਓ, ਇਸ ਘਟਨਾ ਦੇ ਅਖੀਰ ਵਿੱਚ ਲੇਖਕ ਜੀ ਇੱਕ ਹੋਰ ਗੁਰਬਾਣੀ ਦਾ ਫਰਮਾਨ ਲਿਖਦੇ ਹਨ, ਸਭੇ ਥੋਕ ਪਰਾਪਤੇ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਸਾਧ ਸੰਗਤ ਜੀਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਿਓ, ਕਿਉਂਕਿ ਬਾਬਾ ਜੀ ਦੇ ਜੀਵਨ ਉੱਪਰ ਆਧਾਰਿਤ ਇਸ ਘਟਨਾ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਇੱਕ ਹੋਰ ਬਾਬਾ ਜੀ ਦੇ ਜੀਵਨ ਨਾਲ ਸੰਬੰਧਿਤ ਇੱਕ ਹੋਰ ਅਲੌਕਿਕ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਖਿਮਾ ਬਖਸ਼ਦੇ ਹੋਏ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।